ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਅੱਜ ਮਾਰਨਿੰਗ ਤੋਂ ਫੇਰ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਵਾ। ਪਹਿਲਾਂ ਤੇ ਦੋ ਕੁ ਦਿਨ ਧੁੱਪਾਂ ਲੱਗੀਆਂ ਵਾ ਤੇ ਅੱਜ ਤੋਂ ਫੇਰ ਉਹੀ ਹਾਲ ਹੋ ਗਿਆ ਸ਼ੁਰੂ। ਹੁਣ ਫੇਰ ਲਗਾਤਾਰ ਹੀ ਮੀਂਹ ਆ। ਤੇ ਆਓ ਆਪਾਂ ਇਹਨਾਂ ਨੂੰ ਛੱਡੀਏ। ਓਏ, ਇਹਨੂੰ ਚੱਕ, ਇਹਨੂੰ ਅੰਦਰੋਂ ਫੀਡ ਦੀ ਭਰ ਕੇ ਲਿਆਉਂਦੇ ਆ। ਇੱਥੇ ਨਾ ਰੱਖਿਆ ਕਰ। ਫੜ, ਫੜ। ਸੋ ਹਾਂਜੀ ਗਾਇਸ, ਹੁਣ ਆਪਾਂ ਇਹਨਾਂ ਨੂੰ ਲੇਅਰ ਫੀਡ, ਜਿਵੇਂ ਕਿ ਤੁਹਾਨੂੰ ਪਤਾ ਹੈ, ਪਾਉਣੀ ਸ਼ੁਰੂ ਕਰਤੀ ਆ। ਸੋ ਆਪਾਂ ਬਤਖਾਂ ਨੂੰ ਵੀ ਤੇ ਮੁਰਗੀਆਂ ਨੂੰ ਵੀ ਲੇਅਰ ਫੀਡ ਪਾਉਣੀ ਸ਼ੁਰੂ ਕਰਤੀ ਆ। ਲਿਆਓ ਪਹਿਲਾਂ ਖੋਲ੍ਹ ਦਈਏ ਫਿਰ ਚੂਚੇ ਆ ਉਹਨਾਂ ਨਿੱਕਿਆਂ ਨੂੰ।
ਨਾ ਨਾ, ਰਹਿਣ ਦੇ, ਉਹਦੇ ਚ ਦੂਜੇ ਵੀ।
ਤੇ ਇਹਨਾਂ ਨੂੰ ਲੇਅਰ ਫੀਡ ਦਾ ਤੁਹਾਨੂੰ ਪਤਾ ਹੈ ਕਿ ਜਿਵੇਂ ਕਿ ਮੁਰਗੀਆਂ ਤਿਆਰ ਹੋ ਜਾਣ ਤੇ ਇਹਨਾਂ ਨੂੰ ਫੀਡ ਪਾਉਣੀ ਸ਼ੁਰੂ ਕਰ ਦਈਦੀ ਹੈ। ਤੇ ਇੱਧਰ ਪਾਣੀ ਵੇਖੋ, ਚੈੱਕ ਕਰੋ, ਭਰਿਆ ਪਿਆ ਬਤਖਾਂ ਦੇ। ਓਏ, ਪਾਣੀ ਕੱਢਣ ਦਾ ਫਿਰ ਸਿਸਟਮ ਬਣਾਈਏ ਯਾਰ। ਸ਼ਾਹ ਫਿਰ ਮੈਨੂੰ ਜਾਪਦਾ ਰਾਤੀਂ ਉੱਤੇ ਚੋਂਦਾ ਵੀ ਰਿਹਾ ਹੋਣਾ ਵਾ। ਵੈਸੇ ਤੇ ਇਹਦੇ ਉੱਤੇ ਅੱਜ ਸੀਮੈਂਟ ਦੀ ਆਪਾਂ ਕਰਨੀ ਸੀ ਕੋਟਿੰਗ, ਮੀਂਹ ਬਹੁਤ ਜ਼ਿਆਦਾ ਆ ਗਿਆ, ਕੋਟਿੰਗ ਕਿੱਥੇ ਹੋਣੀ। ਸੋ ਇੱਧਰ ਚੈੱਕ ਕਰੋ। ਸੋ ਹਾਂਜੀ ਗਾਇਸ, ਹੁਣ ਆਪਾਂ ਨਿੱਕਿਆਂ ਨੂੰ ਵੀ ਛੱਡ ਦਈਏ ਮਾੜਾ ਜਿਹਾ। ਹਾਂਜੀ, ਇੱਧਰ ਚੈੱਕ ਕਰ ਸਕਦੇ ਜੀ, ਸਾਰੇ ਕੋਠੇ ਤੇ ਸੈਰ ਸਪਾਟਾ ਹੋ ਰਿਹਾ। ਸੋ ਕਿੱਥੇ ਕਿੱਥੇ ਤੁਰੀਆਂ ਫਿਰਦੀਆਂ ਤੇ ਆ ਲੈਣ ਦੀਆਂ ਮੀਂਹ ਦੇ ਨਜ਼ਾਰੇ। ਸੋ ਇਹਨਾਂ ਨੂੰ ਇਹੋ ਹੀ ਮੌਸਮ ਵਧੀਆ ਲੱਗਦਾ ਹੈ।
ਅਚਾਨਕ ਬਹੁਤ ਜ਼ਿਆਦਾ ਮੀਂਹ ਆ ਗਿਆ ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਤੇ ਇਹਦੇ ਨਾਲ ਬੱਦਲ ਵੀ ਵੇਖ ਲਓ ਹਜੇ ਵੀ। ਤਾਂ ਆਪਾਂ ਸਾਰੇ ਜਾਨਵਰ ਤਾੜਤੇ, ਦਵਾ ਦਵ ਤਾੜਤੇ ਸੀ ਤੇ ਉਹਨਾਂ ਦੇ ਪਾਣੀ ਭਰਿਆ ਸੀ, ਉਹ ਵੀ ਕੱਢਤਾ। ਤੇ ਬਾਕੀ ਬਤਖਾਂ ਤੁਸੀਂ ਚੈੱਕ ਕਰ ਸਕਦੇ ਹੋ, ਮੀਂਹ 'ਚ ਬਹੁਤ ਵਧੀਆ ਰਹਿੰਦੀਆਂ। ਆਹ ਦੇਖੋ। ਤੇ ਇੱਥੋਂ ਆਪਾਂ ਪਾਣੀ ਕੱਢ ਰਹੇ ਹਾਂ। ਬਾਕੀ ਆਹ ਆਪਾਂ ਬੋਰੀਆਂ ਬੂਰੀਆਂ ਕਰਤੀਆਂ ਇਹਨਾਂ ਦੇ।
ਤੁਹਾਨੂੰ ਪਤਾ اے، ਇੱਧਰ ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਆਂ। ਇੱਧਰ ਦੇਖੋ ਬਾਲਟੀ। ਇਹ ਤੇ ਮੇਰੀ ਅਚਾਨਕ ਮੈਂ ਹੱਥ ਧੋਂਦਿਆਂ ਮੇਰੀ ਨਿਗਾਹ ਪੈ ਗਈ, ਮੈਂ ਕਿਹਾ ਇਹ ਕੀ ਹੋਇਆ, ਸਰਤਾਜ ਬੈਠਾ। ਇਹ ਮੈਨੂੰ ਜ਼ਿਆਦਾ ਸਰਤਾਜ ਇਹਦੇ ਚ ਸਟੋਰ ਚ ਬੱਚੇ ਆ।
ਠੰਡ ਕਰਕੇ ਆ। ਕਰ ਸਕਦੇ ਤੁਸੀਂ, ਬੱਦਲ ਵੀ ਬਹੁਤ ਜ਼ਿਆਦਾ ਫੇਰ ਬਣ ਗਿਆ। ਮੀਂਹ ਤੇ ਚਲੋ ਰੁਕ ਗਿਆ ਸੀ ਤੇ ਬੱਦਲ ਬਹੁਤ ਚੈੱਕ ਤੇ।
Few moments later.
ਸੋ ਹਾਂਜੀ ਗਾਇਸ, ਆਪਾਂ ਫੇਰ ਖੋਲ੍ਹਤੀਆਂ ਸੀ ਕਿਉਂਕਿ ਹੁਣ ਧੁੱਪ ਜਿਹੀ ਮਾੜੀ ਮੋਟੀ ਜਿਹੀ ਲੱਗੀ ਸੀ। ਤੁਸੀਂ ਚੈੱਕ ਕਰ ਸਕਦੇ, ਧੁੱਪ ਤੇ ਲੱਗੀ ਪਰ ਤਾਂ ਵੀ ਕਿੰਨਾ ਜ਼ਿਆਦਾ ਬੱਦਲ ਆ ਗਿਆ ਐ। ਤੇ ਹੁਣ ਇਹਨਾਂ ਨੂੰ ਥੋੜ੍ਹੀ ਫੀਡ ਪਾ ਤੀ ਸੀ ਇੱਕ ਵਾਰੀ, ਮੈਂ ਕਿਹਾ ਚੱਲ ਗੁੱਸਾ ਪਾਣੀ ਨਹੀਂ ਹੈਗਾ ਯਾਰ ਇੱਥੇ। ਉਹ ਬਾਲਟੀ 'ਚ, ਸਹੀ ਬਾਲਟੀ 'ਚ ਤੇ ਚੂਹਾ ਬੈਠਾ ਐ।
ਤੇ ਹਾਂਜੀ ਗਾਇਸ, ਸਰਤਾਜ ਪਾਣੀ ਪਾਉਣ ਲੱਗਾ ਤੇ ਨਾਲ ਗਾਇਸ ਆਪਾਂ ਕੈਲਸ਼ੀਅਮ ਪਾਉਣ।
ਤੇ ਗਾਇਸ, ਆਪਾਂ ਹੁਣ ਇਹਨਾਂ ਨੂੰ ਜਿਵੇਂ ਖੋਲ੍ਹਤਾ ਸੀ, ਧੁੱਪ ਚੜ੍ਹੀ ਸੀ ਤੇ ਨਾਲ ਹੀ ਆਪਾਂ ਇਹਨਾਂ ਨੂੰ ਹੁਣ ਕਿਹਾ ਕਿ ਚਲੋ ਕੈਲਸ਼ੀਅਮ ਪਾ ਦਈਏ। ਤੇ
ਕਿਉਂਕਿ ਇਹ ਤੁਹਾਨੂੰ ਪਤਾ ਐ ਕਿ ਜਿਵੇਂ ਕਿ ਮੁਰਗੀਆਂ ਆਂਡਿਆਂ
ਆਪਣੀ ਹੁਣ ਤਿਆਰ ਹੋ ਗਈਆਂ ਵਾ ਤੇ
ਇਹਨਾਂ ਨੂੰ ਆਪਾਂ ਓਨਾ ਕੁ ਪਾਣੀ ਰੱਖਾਂਗੇ
ਜਿੰਨਾ ਕਿ ਪੀ ਲੈਣ। ਕਿਉਂਕਿ ਬਾਅਦ ਚੋਂ ਪੀਂਦੀਆਂ ਹੈਗੀਆਂ ਨਹੀਂ, ਪਿਆ ਰਹਿੰਦਾ ਪਾਣੀ ਤੇ ਉਹ ਸਾਰਾ ਕੈਲਸ਼ੀਅਮ ਥੱਲੇ ਜੰਮ ਜਾਂਦਾ, ਪਾਣੀ ਪਾਣੀ ਰਹਿ ਜਾਂਦਾ।
ਤੇ ਹੁਣ ਆਪਾਂ
ਤੇ ਆਪਾਂ ਇਹਨਾਂ ਨੂੰ ਘੋਲਦੇ ਆਂ ਪਾਣੀ ਪਾ ਕੇ ਵਿੱਚ ਤੇ ਫੇਰ ਤੁਹਾਨੂੰ ਮਿਲਦੇ ਆਂ। ਮਾੜਾ ਜਿਹਾ।
ਸੋ ਹਾਂਜੀ ਗਾਇਸ, ਕੈਲਸ਼ੀਅਮ ਦਿੱਤਾ ਆਪਾਂ ਪਾ ਤੇ ਹੁਣ ਆਪਾਂ ਓਨਾ ਕੁ ਬਣਾਇਆ ਕਿ ਜਿੰਨਾ ਕਿ ਸਾਰਾ ਪੀ ਲੈਣ। ਹੁਣ ਆਪੇ ਵਾਰੋ ਵਾਰੀ ਆਈ ਜਾਣਗੇ ਤੇ ਪੀ ਲੈਣਗੇ। ਹਾਂਜੀ ਗਾਇਸ, ਪਾਣੀ ਆਪਾਂ ਦਿੱਤਾ ਇਹਨਾਂ ਨੂੰ ਪਾ ਕੈਲਸ਼ੀਅਮ ਵਾਲਾ, ਥੋੜ੍ਹਾ ਬਹੁਤਾ ਪੀਣ ਲੱਗ ਪਏ। ਹਾਂਜੀ ਗਾਇਸ, ਪਹਿਲਾਂ ਆਪਾਂ ਕੱਲੀਆਂ ਬਤਖਾਂ ਹੀ ਖੋਲ੍ਹਾਂਗੇ ਤੇ ਇਹਨਾਂ ਨੂੰ ਰੋਟੀ ਪਾ ਦਈਏ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਖਾ ਲੈਣ ਦੇ ਸੁੱਕੀ ਰੋਟੀ। ਸੋ ਆਪਾਂ ਪਹਿਲਾਂ ਸੁੱਕੀ ਵੀ ਪਾਵਾਂਗੇ ਤੇ ਗਿੱਲੀ ਰੋਟੀ ਵੀ ਉਂਝ ਭਿਉਂ ਕੇ ਰੱਖੀ ਹੋਈ ਸੀ ਤੇ ਉਹ ਵੀ ਪਾਵਾਂਗੇ। ਤੇ ਬਾਕੀਆਂ ਨੂੰ ਅਜੇ ਨਹੀਂ ਖੋਲ੍ਹਣਾ।
ਉਨੀ ਦੇਰ ਤੱਕ ਇੱਥੇ ਫੀਡ ਪਾ ਲਾਂ।
ਹਾਂ, ਫੀਡ ਪਾ ਗਿਆ, ਤਿਆਰ ਕਰ ਲੈ।
ਫੀਡ ਤਿਆਰ ਕਰ ਲਾ।
ਛੋਟਿਆਂ ਨੂੰ ਬਾਅਦ ਖੋਲ੍ਹਣਾ, ਪਹਿਲਾਂ ਉਹਨਾਂ ਨੂੰ ਖੋਲ੍ਹਣਾ ਵੱਡਿਆਂ ਨੂੰ।
ਸੋ ਹਾਂਜੀ ਗਾਇਸ, ਇੱਕ ਆਪਾਂ ਦਲੀਏ ਦਾ ਪੈਕਟ ਮਿਲਿਆ ਸੀ। ਸੋ ਆਪਾਂ ਇਹਨੂੰ ਡਰਾਈ ਖਿਚੜੀ, ਖਿਚੜੀ ਆ।
ਲਿਆਂਦਾ ਹੀ ਆ।
ਲਿਆਓ ਆਪਾਂ ਇਹਨਾਂ ਨੂੰ ਵੀ ਖੋਲ੍ਹ ਦਈਏ।
ਹਾਂਜੀ ਗਾਇਸ, ਦਿਨੇ ਤੇ ਕਾਫੀ ਜ਼ਿਆਦਾ ਧੁੱਪ ਨਿਕਲੀ ਹੋਈ ਸੀ ਤੇ ਹੁਣ ਤੁਸੀਂ ਚੈੱਕ ਕਰ ਸਕਦੇ ਜੇ ਕਿੰਨਾ ਫੇਰ ਬੱਦਲ ਆ ਗਿਆ ਹੈ। ਤੇ ਆਪਾਂ ਇਹਨਾਂ ਨੂੰ ਲਗਭਗ 4, 4:30 ਵਜੇ ਖੋਲ੍ਹਤਾ ਸੀ, ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰੋਂ ਆ ਜਾਂਦਾ ਵਾ। ਤੇ ਬੱਦਲ ਕਾਫੀ ਜ਼ਿਆਦਾ ਆ ਗਿਆ ਹੈ। ਤੇ ਆਸ ਤੇ ਕਰਦੇ ਨਾ ਮੀਂਹ ਨਾ ਪਵੇ, ਕਿਉਂਕਿ ਮੀਂਹ ਨਾਲ ਤਾਂ ਅੱਗੇ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ ਵਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਕੀ ਹਾਲ ਬਣੇ ਪਏ ਨੇ। ਤੇ ਗਾਇਸ, ਆਹ ਵੇਖੋ ਕਬੂਤਰ ਆ ਕੇ ਬੈਠਾ ਇੱਕ। ਸੋ ਆਪਾਂ ਕਬੂਤਰ ਇੱਕ ਵਾਰੀ ਉਡਾਉਂਦੇ ਆਂ, ਆਇਓ। ਗਾਇਸ, ਕਾਫੀ ਜ਼ਿਆਦਾ ਬੱਦਲ ਆ ਗਿਆ ਹੈ, ਚੈੱਕ ਕਰ ਸਕਦੇ ਜੀ। ਤੇ ਮੁਰਗੀਆਂ ਆਪਣੀਆਂ ਬਾਂਗ ਦੇਣ ਲੱਗ ਪਈਆਂ। ਚੈੱਕ ਕਰ ਸਕਦੇ ਜੀ, ਬੱਦਲ ਚੈੱਕ ਕਰੋ, ਕਾਫੀ ਜ਼ਿਆਦਾ ਸਾਰੇ ਪਾਸੇ ਐਂ ਹਨੇਰਾ ਹੋ ਗਿਆ ਹੈ। ਸੋ ਕਾਫੀ ਜ਼ਿਆਦਾ, ਕੋਈ ਇੱਧਰ ਤੇ ਨਹੀਂ ਹੈਗਾ ਜਾਨਵਰ। ਤੇ ਗਾਇਸ, ਜਿਹੜਾ ਉਹ ਕਬੂਤਰ ਬੈਠਾ ਸੀ ਨਾਲੇ, ਉਹ ਆਪਣਾ ਹੀ। ਉਹ ਦੇਖੋ ਤੁਸੀਂ ਚੈੱਕ ਕਰ ਸਕਦੇ ਜੀ, ਉੱਡ ਕੇ ਉਹ ਪੈ ਗਿਆ। ਸੋ ਉੱਪਰੋਂ ਉੱਧਰ ਗਿਆ ਸੀ, ਸਵੇਰ ਦਾ ਉਡਾਇਆ ਹੋਇਆ ਸੀ ਤੇ ਉਹ ਚੇਤਾ ਭੁੱਲ ਗਿਆ ਸੀ ਤੇ ਉਹ ਬੈਠਾ ਹੋਇਆ ਸੀ। ਸੋ ਹਾਂਜੀ ਗਾਇਸ, ਇੱਧਰ ਵੀ ਕਾਫੀ ਜ਼ਿਆਦਾ ਗੰਦ ਹੋਇਆ ਪਿਆ ਇਕੱਠਾ, ਲਿਆਓ ਇਹਨੂੰ ਕੱਢ ਦਈਏ। ਸੋ ਇੱਕ ਵਾਰੀ ਇੱਧਰ ਚੈੱਕ ਕਰੋ ਕਿੱਡਾ ਕੁ ਜ਼ਿਆਦਾ ਗੰਦ ਹੈ, ਇੱਕ ਵਾਰੀ ਸਾਫ਼ ਕਰਕੇ ਤੁਹਾਨੂੰ ਮਿਲਦੇ ਆਂ। ਸੋ ਹਾਂਜੀ ਗਾਇਸ, ਇੱਕ ਵਾਰੀ ਕਰਤਾ ਸਾਫ਼, ਇੰਨਾ ਕੁ ਗੰਦ ਨਿਕਲਿਆ ਵਾ। ਇੱਕ ਵਾਰੀ ਸਾਰਾ ਅੰਦਰੋਂ ਕਰਤਾ, ਇੱਕ ਵਾਰੀ ਇਹਦੇ ਅੰਦਰ ਵੀ ਮੇਰਾ ਜੀ ਕਰਦਾ ਤੂੜੀ ਵਗੈਰਾ ਪਾ ਦਈਏ। ਸੋ ਆਹ ਇੱਧਰੋਂ ਉੱਤੋਂ ਤੇ ਕੀ ਕਰਤਾ ਬਖਤਾਂ ਨੇ, ਸਾਰਾ ਹੀ ਖਿੱਚਤਾ ਹੈ। ਇੱਧਰੋਂ ਵੀ ਖਾਲੀ ਕਰਤਾ ਹੈ। ਸੋ ਇੱਧਰੋਂ ਸਾਰਾ ਇੱਕ ਵਾਰੀ ਖਾਲੀ ਕਰ, ਇੱਕ ਵਾਰੀ ਐਂ ਸਾਫ਼ ਸਫਾਈ ਕਰਤੀ ਹੈ। ਤੇ ਹੁਣ ਮੇਰਾ ਇਰਾਦਾ ਬਣਦਾ ਕਿ ਇਹਦੇ 'ਚ ਆਪਾਂ ਚੂਚੇ ਤਾੜੀਏ, ਕੋਈ ਸਮਝ ਨਹੀਂ ਲੱਗਦੀ, ਇੱਕ ਵਾਰੀ ਵੇਖਨੇ ਆਂ। ਹਜੇ ਤੇ ਆਪਾਂ ਮੀਂਹ ਦੇ ਚੱਕਰ ਰਹੇ। ਸੋ ਹਾਂਜੀ ਗਾਇਸ, ਇੱਕ ਹੋਰ ਕਬੂਤਰ ਆ ਗਿਆ, ਤੁਹਾਨੂੰ ਵਿਖਾਉਂਦੇ ਆਂ। ਕਿੱਧਰ ਗਿਆ? ਆਹ ਵੇ, ਆ ਰਿਹਾ, ਆ ਰਿਹਾ। ਆਹ ਚੈੱਕ ਕਰ ਸਕਦੇ ਜੀ ਤੁਸੀਂ। ਜਦੋਂ ਕਾਲੇ ਬੱਦਲ ਆਏ ਹੋਣ ਨਾ, ਉਸ ਵਾਹਵਾ ਇਹੋ ਜਿਹੇ ਕਬੂਤਰ ਵਗੈਰਾ ਵਿਖ ਜਾਂਦੇ ਆ। ਗਾਇਸ, ਹੁਣ ਆਪਾਂ ਇਹਨਾਂ ਨੂੰ ਦੇਈਏ ਤਾੜ ਇੱਕ ਵਾਰੀ, ਤੇ ਪਹਿਲਾਂ ਤੇ ਆਹ ਕੱਢੀਏ।
ਤੇ ਆਹ ਨਿਕਲ ਗਈ। ਹਾਂਜੀ ਗਾਇਸ, ਜਿਵੇਂ ਕਿ ਕਾਫੀ ਤੁਹਾਨੂੰ ਪਤਾ, ਤੁਹਾਨੂੰ ਬੱਦਲ ਵਿਖਾਇਆ ਸੀ, ਕਾਫੀ ਜ਼ਿਆਦਾ ਮੀਂਹ ਆ ਗਿਆ ਹੋਇਆ ਸੀ। ਤੇ ਹੁਣ ਉਦੋਂ ਦੇ ਆਪਾਂ ਕਾਹਲੀ ਕਾਹਲੀ ਜਾਨਵਰ ਇੱਕਦਮ ਤਾੜਤੇ ਆ। ਤੇ ਹੁਣ
ਗਾਇਸ, ਪਤਾ ਨਹੀਂ ਬਤਖਾਂ ਕਿੱਧਰ ਆ, ਕਿ ਇੱਧਰ ਆ ਕਿ ਉੱਧਰ ਆ।
ਤੇ ਹੁਣ ਗੁਰਤਾਜ ਕਰੂਗਾ ਸੈਪਰੇਟ। ਬਤਖਾਂ ਕਿੱਧਰ ਆ?
ਕਰਨੀਆਂ ਵੀ ਸੈਪਰੇਟ।
ਓਏ, ਬਤਖਾਂ ਉੱਧਰ ਕਰਨੀਆਂ ਵਾ।
ਕਿੱਧਰ, ਇੱਧਰ?
ਹਾਂ, ਬਸ ਉਹਨੇ ਰਾਤ ਪੂੰਝੇ ਖਾ ਜਾਣੇ।
ਸ਼ਾਤਾ ਹੈ।
ਹੈਗੀਆਂ ਵਾ? ਇੱਕ ਹੀ ਆ?
ਦੋ ਆ।
ਸਾਲਾ ਰਹਿਣ ਦੇ ਯਾਰ।
ਨਹੀਂ, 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 ਨਹੀਂ ਬ੍ਰੋ।
ਜੋ ਹੁਕਮ ਮੇਰੇ ਅੱਲਾ।
ਤੇ ਲਿਆ, ਲਿਆ ਮੁਰਗਾ। ਸੋ ਵੱਡੇ ਜਿਹੇ ਚ ਤਾੜ। ਚੱਲ, ਚੱਲ, ਹੋਰ ਤਾਂ ਨਹੀਂ ਕੋਈ ਵੱਡਾ ਇੱਧਰ ਹੈਗਾ? ਸੋ ਗਾਇਸ, ਮੀਂਹ ਨੇ ਤਾਂ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ, ਡੇਲੀ ਆ ਜਾਂਦਾ ਵਾ। ਜੇ ਮਤਲਬ ਧੁੱਪ ਵਗੈਰਾ ਨਿਕਲਦੀ ਆ ਤੇ ਆਪਾਂ ਸ਼ੁਕਰ ਕਰ ਦਿੰਦੇ।
ਨਾਲੇ ਇੱਧਰ ਦੇਖੋ ਗਾਇਸ, ਚੈੱਕ ਕਰਾਈਏ ਓਏ। ਆ ਵੀ ਤੋੜਤਾ।
ਆ ਇੱਧਰ ਰੱਖੋ, ਆਪਣਾ ਬੁਰਸ਼ ਵੀ ਤੋੜਤਾ ਗੁਰਤਾਜ ਨੇ।
ਆਓ ਵੀ।
ਇਹਨੇ
ਮੇਰਾ ਗੁੱਸਾ ਬੜਾ ਚੜ੍ਹਾਇਆ ਸੀ।
ਆਹੋ, ਗੁੱਸਾ ਚੜ੍ਹਾਇਆ ਸੀ। ਆ ਪਾਣੀ ਭਰ ਰੱਖੀਂ ਮਾੜਾ ਜਿਹਾ। ਕੱਲਾ ਇਹਨਾਂ ਨੂੰ ਪਾਣੀ ਰੱਖਣਾ ਆਪਾਂ। ਓਏ, ਇਹ ਤਾਂ ਗੰਦਾ ਵਾ। ਇੱਧਰ ਵੇਖ ਓਏ, ਚੈੱਕ ਕਰ, ਚੂਚੇ ਤਾੜਤੇ ਈ ਇਹਨੇ। ਤੂੰ ਚੂਚੇ ਤਾੜ, ਤੈਨੂੰ ਮੈਂ ਚੱਜ ਨਾਲ ਕਿਹਾ, ਮੈਂ ਪਾਣੀ ਆਪੇ ਭਰ ਦੇਣਾ। ਹਾਂਜੀ ਗਾਇਸ, ਬਤਖਾਂ ਦਾ ਵੀ ਰੱਖਤਾ ਪਾਣੀ ਤੇ ਹੁਣ ਲਾ ਦਈਏ ਬੂਹਾ, ਕਿਉਂਕਿ ਬੱਦਲ ਬਹੁਤ ਜ਼ਿਆਦਾ ਲਿਸ਼ਕ ਰਿਹਾ। ਸੋ ਬਤਖਾਂ ਦਾ ਵੀ ਬੂਹਾ ਬੰਦ ਕਰਤਾ। ਇੱਧਰ ਵੀ ਤਾੜਤੇ ਆ, ਚੈੱਕ ਕਰ ਸਕਦੇ। ਆਲਮੋਸਟ ਮੈਨੂੰ ਜ਼ਿਆਦਾ ਸਾਰੇ ਪੂਰੇ ਹੀ ਨੇ। ਤੇ ਇੱਧਰ ਵੀ ਪੂਰੇ। ਓਏ, ਫੀਡ ਫੂਡ ਖਾ ਲਈ ਇਹਨਾਂ ਸਾਰਾ? ਹਾਂਜੀ ਗਾਇਸ, ਆ ਵੀ ਚੈੱਕ ਕਰੋ, ਮੀਂਹ ਚ ਕਿੱਡੇ ਨਜ਼ਾਰੇ। ਇੱਧਰ ਚੈੱਕ ਕਰੋ, ਬਾਹਰ ਪੈਣ ਡਿਆ ਮੀਂਹ ਤੇ ਇੱਥੇ ਪੱਖਾ ਲਾ ਕੇ ਬੈਠਾ ਏ। ਇਸ ਅੱਜ ਦਾ ਆਪਾਂ ਵਲੌਗ ਐਂਡਿੰਗ ਕਰਨ ਲੱਗੇ ਆ ਮੀਂਹ ਦੇ ਵਿੱਚ, ਜਿਵੇਂ ਕਾਫੀ ਜ਼ਿਆਦਾ ਮੀਂਹ ਤੁਸੀਂ ਚੈੱਕ ਕਰ ਸਕਦੇ ਜੇ, ਫੇਰ ਪੈ ਰਿਹਾ, ਬੱਦਲ ਬਣਿਆ ਹੋਇਆ ਵਾ। ਤੇ ਕੱਲ੍ਹ ਮਿਲਾਂਗੇ ਫੇਰ ਨਵੇਂ ਵਲੌਗ ਨਾਲ।
ਜੇ ਤੁਹਾਨੂੰ ਗਾਇਸ ਅੱਜ ਦਾ ਵਲੌਗ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲੇ ਦੱਬ ਕੇ ਲਾਈਕ ਕਰ ਦਿਓ ਤੇ ਜਾਂਦੇ ਵਕਤ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਮਿਲਾਂਗੇ ਤੁਹਾਨੂੰ ਕੱਲ੍ਹ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।